ਇਹ ਥਾਣਾ ਸਰਾਏ ਅਮਾਨਤ ਖਾਂ ਵੱਲੋਂ ਉਹ ਜਿਵੇਂ ਸਾਡੇ ਰੂਟੀਨ 'ਚ ਬਾਰਡਰ ਦੇ ਉੱਤੇ ਸਪੈਸ਼ਲ ਨਾਕਾਬੰਦੀ ਚੱਲਦੀ ਹੈ, ਕੱਲ੍ਹ ਐਸ ਐਚ ਓ ਨੇ ਪੂਸੇ ਚੌਂਕ ਉੱਥੇ ਅ, ਪੂਸੇ ਡਰੇਨ ਦੇ ਉੱਤੇ, ਪੁਲ ਦੇ ਉੱਤੇ ਨਾਕਾ ਲਾਇਆ ਹੋਇਆ ਸੀਗਾ। ਦੋ ਨੌਜਵਾਨ ਪਲੈਟੀਨਾ ਮੋਟਰਸਾਈਕਲ 'ਤੇ ਆਉਂਦੇ ਦਿਖੇ। ਉਹਨਾਂ ਨੂੰ ਰੋਕ ਕੇ ਉਹਨਾਂ ਨੇ ਉਹਨਾਂ ਦਾ ਨਾਮ ਪਤਾ ਪੁੱਛਿਆ ਤਾਂ ਦੋਨੋਂ ਘਰਿੰਡੇ ਥਾਣੇ ਦੇ ਰਹਿਣ ਵਾਲੇ ਸੀਗੇ, ਇੱਕ ਧਨੋਏ ਦਾ ਅਤੇ ਇੱਕ ਅ, ਰਤਨ ਪਿੰਡ ਦਾ ਘਰਿੰਡੇ ਥਾਣੇ 'ਚੋਂ। ਪਰਮਜੀਤ ਇੱਕ ਦਾ ਨਾਂ ਸੀਗਾ, ਦੂਜੇ ਦਾ ਨਾਂ ਰਵਿੰਦਰ ਸੀਗਾ। ਉਹਨਾਂ ਨੂੰ ਉਹਨਾਂ ਨੇ ਆਪਸ਼ਨ ਦੇ ਕੇ ਜਦੋਂ ਤਲਾਸ਼ੀ ਲਈ ਉਹਨਾਂ ਦੀ ਗਜ਼ਟਿਡ ਅਫਸਰ ਦੇ ਸਾਹਮਣੇ, ਤਾਂ ਤਿੰਨ ਪੁਆਇੰਟ ਤਿੰਨ ਕਿੱਲੋ ਉਹਨਾਂ ਕੋਲੋਂ Ice ਰਿਕਵਰ ਹੋਈ ਹੈ। ਇਹ ਨਵਾਂ ਹੁਣ ਇੱਕ ਟਰੈਂਡ ਜਿਹੜਾ ਸ਼ੁਰੂ ਹੋ ਗਿਆ ਜੀ ਵੀ ਹੀਰੋਇਨ ਦੇ ਨਾਲ ਕੁਛ ਘੱਟ ਰਿਹਾ ਅਤੇ Ice ਦੀ ਜਿਹੜੀ ਹੈ ਸਿੰਥੈਟਿਕ ਡਰੱਗ ਇਹ ਪੁਸ਼ ਕਰ ਰਹੇ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਤੇ ਅੱਗੇ ਇਹਨਾਂ ਦੀ ਜੀ ਜਿਹੜੇ ਬੈਕਵਰਡ ਲਿੰਕੇਜਸ, ਕਿੱਥੋਂ ਮੰਗਵਾਈ ਇਹਨਾਂ ਨੇ ਅਤੇ ਅੱਗੇ ਕਿਹਨੂੰ ਦੇਣੀ ਸੀਗੀ, ਉਹ ਸਾਰੀ ਇੰਟਰੋਗੇਸ਼ਨ ਚੱਲ ਰਹੀ ਹੈ। ਅਤੇ ਟੋਟਲ ਰਿਕਵਰੀ ਜਿਹੜੀ ਹੈ ਤਿੰਨ ਪੁਆਇੰਟ ਤਿੰਨ ਕਿੱਲੋ Ice ਹੈ, ਇੱਕ ਪਲੈਟੀਨਾ ਮੋਟਰਸਾਈਕਲ ਹੈ, ਦਸ ਹਜ਼ਾਰ ਰੁਪਈਆ ਕੈਸ਼ ਇਹਨਾਂ ਕੋਲ।
ਟੋਟਲ ਵਜਨ ਕਿੰਨਾ ਹੈ ਸਰ ਤਿੰਨ ਪੁਆਇੰਟ ਦਾ?
ਟੋਟਲ ਤਿੰਨ ਤਿੰਨ ਪੁਆਇੰਟ ਤਿੰਨ ਪੁਆਇੰਟ ਤਿੰਨ ਕਿੱਲੋ, ਤਿੰਨ
ਟੋਟਲ ਵਜਨ ਕਿੰਨਾ ਹੈ?
ਸਰ, ਕੋਈ ਡਰੱਗ ਮਨੀ ਵੀ ਇਹਨਾਂ ਕੋਲ ਅਹ, ਫੜੀ?
ਕਿੱਲੋ ਤਿੰਨ ਸੌ ਗ੍ਰਾਮ। ਦਸ ਹਜ਼ਾਰ ਰੁਪਏ।
ਦੱਸੀ।
ਸਰ, ਇਹਦੀ ਅਹ, ਜਿਹੜੀ ਰੇਟ ਹੈਗਾ ਵਾ ਹੈਰੋਇਨ ਉਹ ਜਾਂ ਇਸ ਤੋਂ ਹੀ ਕੋਸਟਲੀ ਹੁੰਦੀ ਹੈ?
ਨਹੀਂ, ਹੀਰੋਇਨ ਤੋਂ ਘੱਟ ਹੈ ਜੀ। ਹੀਰੋਇਨ ਜ਼ਿਆਦਾ ਰਿਫਾਈਨਡ ਹੁੰਦੀ ਹੈ ਉਸ ਤੋਂ, ਕਿਉਂਕਿ ਇਹ ਸਿੰਥੈਟਿਕ ਹੈਂਡਮੇਡ, ਉਸ ਤੋਂ ਰੇਟ ਇਹਦਾ ਘੱਟ ਹੈਗਾ।
ਸਰ, ਇਹ ਆਪਣੇ TarnTaran ਚ ਪਹਿਲਾ ਮਾਮਲਾ ਇਹ ਸਾਹਮਣੇ ਆਇਆ ਕਿ ਜਾਂ ਪਹਿਲੋਂ ਹੀ ਆ ਚੁੱਕਾ ਸੀ?
ਨਹੀਂ, ਅੱਜ ਤੋਂ ਮੇਰੇ ਖਿਆਲ ਵੀਹ ਪੱਚੀ ਦਿਨ ਪਹਿਲੇ ਇਹਦਾ ਜਿਹੜਾ ਅ, ਇੱਕ ਪੰਜ ਸੌ ਗ੍ਰਾਮ Ice ਰਿਕਵਰ ਹੋਈ ਸੀਗੀ ਅਤੇ ਉਸ ਤੋਂ ਬਾਅਦ ਇਹ ਦੂਸਰੀ ਰਿਕਵਰੀ ਹੈ। ਮੇਰੇ ਖਿਆਲ ਅੰਮ੍ਰਿਤਸਰ ਕਮਿਸ਼ਨਰੇਟ 'ਚ ਵੀ ਸ਼ਾਇਦ ਪਹਿਲੇ ਰਿਕਵਰ ਹੋਈ ਹੈ। ਕੁਝ ਹੁਣ ਇਸ ਇਹੋ ਜਿਹੇ ਇੰਸੀਡੈਂਟ ਹੋਣ ਲੱਗ ਪਏ ਜਿਹਦੇ 'ਚ ਇਹ ਹੀਰੋਇਨ ਤੋਂ ਇਲਾਵਾ Ice ਵੀ ਪੁਸ਼ ਹੋ ਰਹੀ ਹੈ।
ਸਰ, ਉਹਦੇ ਨਾਲੋਂ ਇੱਕ ਅ, ਨਸ਼ਾ ਜਿਹੜਾ ਇਹ ਖਤਰਨਾਕ ਹੈ?
ਨਸ਼ਾ ਤਾਂ ਸਾਰੇ ਹੀ ਮਾੜੇ ਹੁੰਦੇ ਆ ਜੀ, ਤਾਂ ਉਹ ਤਾਂ ਜਿੰਨੀ ਮਿਕਦਾਰ 'ਚ ਕੋਈ ਲਏਗਾ ਉਸ ਹਿਸਾਬ ਨਾਲ ਪਤਾ ਲੱਗਦਾ।
ਹੂੰ।
ਬਟ ਇਹ ਵੈਸੇ ਇਹਨੂੰ ਰੇਵ ਡਰੱਗ ਵੀ ਕਿਹਾ ਜਾਂਦਾ, ਪਾਰਟੀ ਡਰੱਗ ਵੀ ਕਿਹਾ ਜਾਂਦਾ ਇਸ ਨੂੰ, ਐਂਡ ਇਹ ਤਾਂ ਲੈਣ ਵਾਲੇ 'ਤੇ ਡਿਪੈਂਡ ਕਰਦਾ ਜੀ। ਨਸ਼ਾ ਤਾਂ ਹਰੇਕ ਹੀ ਮਾੜਾ।